ਸੁੱਖੀ ਰੰਧਾਵਾ, ਉਹਨੂੰ ਉਹਦੇ ਸਹੁਰਿਆਂ ਦਾ ਹੀ ਦੱਸੀ ਜਾਂਦਾ, ਉਹਦੇ ਜਿਹੜਾ ਆਪਣਾ ਅੱਬੁਲ ਖੁਰਾਣਾ, ਅੱਬੁਲ ਖੁਰਾਣਾ ਕਹਿੰਦਾ, ਅੱਬੁਲ ਖੁਰਾਣਾ, ਅੱਬੁਲ ਖੁਰਾਣਾ, ਉਹ ਇੰਨੇ ਚ ਹੀ ਤਿੱਤਰ। ਮੈਂ ਤਾਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ, ਬਾਜਵਾ ਸਾਹਿਬ ਦੀ ਤਾਂ ਪਜਾਮੀ 'ਚ ਉਹਦੀ ਨਿਗਾਹ ਪੈ ਜਾਂਦੀ ਹੈ। ਉਹ ਬਾਬਾ, ਉਹ ਜਿਹੜਾ ਸਪੀਕਰ ਬਿਠਾਇਆ ਤੁਸੀਂ, ਉਹ ਵੀ ਜਿਹੜੇ ਕੱਪੜੇ ਪਾਉਂਦਾ, ਉਹ ਪਜਾਮੀ ਵਾਲੇ ਪਾਉਂਦਾ, ਉਹਦੀ ਕਿਉਂ ਨਹੀਂ, ਉਹਦੇ ਨੁਕਸ ਕਿਉਂ ਨਹੀਂ ਲੱਭਦਾ? ਦੱਸੋ ਕੋਈ, ਇਹ ਚੀਫ ਮਿਨਿਸਟਰ ਦਾ ਕੰਮ ਹੈ? ਇਹਦਾ ਨਿਆਣਾ ਫਿਲਮ ਸਟਾਰ ਬਣਨਾ ਚਾਹੁੰਦਾ ਸੀ, ਇਹਦਾ ਐ ਬਣਨਾ ਚਾਹੁੰਦਾ ਸੀ, ਨਹੀਂ ਬਣਿਆ। ਜਿਹੜੇ ਅਸਲ ਮੁੱਦੇ ਆ ਪੰਜਾਬ ਦੇ, ਉਹਦੇ 'ਚ how Congress and Aam Aadmi Party ਦੀ ਮਿਲੀ ਭੁਗਤ ਹੈ, ਜੁਆਇੰਟ ਐਕਸ਼ਨ ਚੱਲ ਰਿਹਾ, how they are together hand in gloves in corruption, ਇਸ ਮੁੱਦਿਆਂ ਤੇ there is no discussion. ਇਹ ਫਾਈਲ ਰੱਖਦਾ ਨਾ ਚੀਫ ਮਿਨਿਸਟਰ, ਐਨ ਐਕਸ਼ਨ ਲੈਂਦਾ ਤੇ ਤਾਂ ਪ੍ਰਧਾਨ ਸਾਹਿਬ ਦੀ ਵਿਖਾਉਂਦਾ, ਉਹ ਮੁੜ ਕੇ ਬੋਲਦਾ ਹੀ ਨਹੀਂ ਵਿਚਾਰਾ। ਉਹਨੂੰ ਨਾ ਕਿਤੇ ਹਾਰਟ ਦੀ ਕੋਈ ਪ੍ਰੋਬਲਮ ਆ ਜਾਏ, ਮੈਨੂੰ ਤਾਂ ਉਹਦਾ ਡਰ ਰਹਿੰਦਾ। ਨਿੱਕੇ ਨਿਆਣੇ ਨੇ, ਜ਼ਿੰਮੇਵਾਰੀ ਵੱਡੀ ਹੈ ਕਾਂਗਰਸ ਪਾਰਟੀ ਦੀ, ਕਰਪਸ਼ਨ ਚੋਂ ਕੱਢਣਾ, ਦੇਸ਼ ਚੋਂ ਬਚਾਉਣਾ। ਅੱਜ ਮੈਂ ਪੁੱਛਣਾ ਚਾਹੁੰਦਾ ਕਾਂਗਰਸੀਆਂ ਨੂੰ, ਤੁਹਾਡਾ ਗੱਠਜੋੜ ਤਾਂ ਹੋਇਆ ਹੀ ਆ ਲੱਗਦਾ, ਕਿਉਂਕਿ ਜਿਹੜਾ ਤਾਂ ਨਹੀਂ ਮੰਨਦਾ ਸੀ, ਉਹਦਾ ਤਾਂ ਇਹ ਕਹਿ ਦਿੰਦਾ ਵਿਧਾਨ ਸਭਾ 'ਚ, ਆਹ ਰਹੀ ਫਾਈਲ, ਆਹ ਰਹੀ ਫਾਈਲ। ਇੱਕ ਤਾਂ ਪ੍ਰਧਾਨ ਸਾਹਿਬ ਦੀ ਵਿਖਾਉਂਦਾ, ਉਹ ਮੁੜ ਕੇ ਬੋਲਦਾ ਹੀ ਨਹੀਂ ਵਿਚਾਰਾ। ਉਹਨੂੰ ਨਾ ਕਿਤੇ ਹਾਰਟ ਦੀ ਕੋਈ ਪ੍ਰੋਬਲਮ ਆ ਜਾਏ, ਮੈਨੂੰ ਤਾਂ ਉਹਦਾ ਡਰ ਰਹਿੰਦਾ। ਨਿੱਕੇ ਨਿਆਣੇ ਨੇ, ਜ਼ਿੰਮੇਵਾਰੀ ਵੱਡੀ ਹੈ ਕਾਂਗਰਸ ਪਾਰਟੀ ਦੀ, ਕਰਪਸ਼ਨ ਚੋਂ ਕੱਢਣਾ, ਦੇਸ਼ ਚੋਂ ਬਚਾਉਣਾ, ਵੱਡੀ ਜ਼ਿੰਮੇਵਾਰੀ ਹੈ ਉਸ ਪ੍ਰਧਾਨ ਤੇ। ਉਹ ਫਾਈਲ ਪਤਾ ਨਹੀਂ ਕੀ ਕਰਦਾ, ਮੈਨੂੰ ਲੱਗਦਾ ਜਿਵੇਂ ਚੱਬੇਵਾਲ ਨੂੰ ਵਿਖਾਉਂਦਾ ਸੀ ਨਾ, ਮੁੜ ਕੇ ਆਹੀ ਸੰਗਲ ਤੇ ਆਹ ਤਾਲਾ ਕਿਤੇ ਵੜਿੰਗ ਸਾਹਿਬ ਦੇ ਨਾ ਪੈ ਜੇ, ਮੈਨੂੰ ਤਾਂ ਇਸ ਗੱਲ ਦਾ ਡਰ ਰਹਿੰਦਾ। ਔਰ ਦੂਜਾ ਉਹ ਕਿਹੜਾ ਸੁੱਖੀ ਰੰਧਾਵਾ, ਉਹਨੂੰ ਉਹਦੇ ਸਹੁਰਿਆਂ ਦਾ ਹੀ ਦੱਸੀ ਜਾਂਦਾ, ਉਹਦੇ ਜਿਹੜਾ ਆਪਣਾ ਅੱਬੁਲ ਖੁਰਾਣਾ, ਅੱਬੁਲ ਖੁਰਾਣਾ ਕਹਿੰਦਾ, ਅੱਬੁਲ ਖੁਰਾਣਾ, ਅੱਬੁਲ ਖੁਰਾਣਾ, ਉਹ ਇੰਨੇ ਚ ਹੀ ਤਿੱਤਰ। ਮੈਂ ਤਾਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ, ਬਾਜਵਾ ਸਾਹਿਬ ਦੀ ਤਾਂ ਪਜਾਮੀ 'ਚ ਉਹਦੀ ਨਿਗਾਹ ਪੈ ਜਾਂਦੀ ਹੈ। ਉਹ ਬਾਬਾ, ਉਹ ਜਿਹੜਾ ਸਪੀਕਰ ਬਿਠਾਇਆ ਤੁਸੀਂ, ਉਹ ਵੀ ਜਿਹੜੇ ਕੱਪੜੇ ਪਾਉਂਦਾ, ਉਹ ਪਜਾਮੀ ਵਾਲੇ ਪਾਉਂਦਾ, ਉਹਦੀ ਕਿਉਂ ਨਹੀਂ, ਉਹਦੇ ਨੁਕਸ ਕਿਉਂ ਨਹੀਂ ਲੱਭਦਾ? ਦੱਸੋ ਕੋਈ, ਇਹ ਚੀਫ ਮਿਨਿਸਟਰ ਦਾ ਕੰਮ ਹੈ? ਇਹਦਾ ਨਿਆਣਾ ਫਿਲਮ ਸਟਾਰ ਬਣਨਾ ਚਾਹੁੰਦਾ ਸੀ, ਇਹਦਾ ਐ ਬਣਨਾ ਚਾਹੁੰਦਾ ਸੀ, ਨਹੀਂ ਬਣਿਆ। ਜਿਹੜੇ ਅਸਲ ਮੁੱਦੇ ਆ ਪੰਜਾਬ ਦੇ, ਉਹਦੇ 'ਚ how Congress and Aam Aadmi Party ਦੀ ਮਿਲੀ ਭੁਗਤ ਹੈ, ਜੁਆਇੰਟ ਐਕਸ਼ਨ ਚੱਲ ਰਿਹਾ, how they are together hand in gloves in corruption, ਇਸ ਮੁੱਦਿਆਂ ਤੇ there is no discussion. ਇਹ ਫਾਈਲ ਰੱਖਦਾ ਨਾ ਚੀਫ ਮਿਨਿਸਟਰ, ਐਨ ਐਕਸ਼ਨ ਲੈਂਦਾ ਤੇ ਪੰਜਾਬ ਦੇ ਲੋਕ ਕਹਿੰਦੇ ਕਿ ਵਾਹ, ਵਾਕਈ ਬਾ ਕਮਾਲ ਕੰਮ ਕੀਤਾ। ਜਿਹੜੀ ਇੱਕ ਵੀਡੀਓ ਤੁਸੀਂ ਸੁਣੀ ਸੀ ਵਿਜੇ ਸਿੰਗਲੇ ਦੀ, ਉਹ ਤਾਂ ਅੱਜ ਤੱਕ ਨਾ ਸੁਣਾਈ ਕਿਸੇ ਨੂੰ। ਵੀਡੀਓ ਦਾ ਕੀ ਸੁਣਾਉਣੀ ਸੀ? ਤੁਸੀਂ ਸੁਣ ਕੇ ਜਿੱਥੇ ਕੋਰਟ 'ਚ ਕੇਸ ਚੱਲਦਾ ਸੀ, ਉੱਥੇ ਜਾ ਕੇ ਮੁੱਖ ਗਵਾਹ ਦੇ ਰੂਪ 'ਚ ਉਹਦੇ ਖਿਲਾਫ ਗਵਾਹੀ ਦਿੰਦੇ, ਲੋਕਾਂ ਨੇ ਤਾਂ ਵੀ ਕਹਿਣਾ ਸੀ ਉਹ ਸੀਰੀਅਸ ਅਬਾਊਟ ਕਰਪਸ਼ਨ। ਮਗਰ ਸਿਰਫ ਕਰਪਟ ਲੀਡਰਸ ਨੂੰ ਫੜ ਕੇ ਉਹਨਾਂ ਤੋਂ ਪੈਸੇ ਲੈਣੇ, ਇਲੈਕਸ਼ਨ ਫੰਡਿੰਗ ਕਰਾਣੀ, ਜਿਵੇਂ ਸ਼ਰਾਬ ਘੁਟਾਲੇ 'ਚ ਕੀਤੀ ਹੈ, ਉਹ ਇਹਨਾਂ ਦਾ ਅਸਲ ਚਿਹਰਾ ਤੇ ਅਸਲ ਇਹਨਾਂ ਦੇ ਕੱਟੜ ਇਮਾਨਦਾਰਾਂ ਦੀ ਕੱਟੜ ਸੋਚ। Thank you. ਤੁਹਾਡੇ ਕੋਈ ਸਵਾਲ ਜੀ?
ਇਹ ਪੰਡ ਲਈ ਫਿਰਦੇ ਸੀਗੇ ਵਿਧਾਨ ਸਭਾ ਦੇ ਵਿੱਚ, ਵੱਡੀ ਸਾਰੀ ਪੰਡ ਰੱਖੀ ਹੋਈ ਸੀ। ਕੀ ਲੱਗਦਾ ਕਿ ਇਹਨਾਂ ਦੇ ਘੁਟਾਲਿਆਂ ਦੀ ਸੀਗੀ ਜਾਂ ਪੰਜਾਬ ਦੇ ਡੈਟ ਦੀ ਸੀਗੀ?
ਉਹ ਲੱਗਦਾ ਇਹ ਫਾਈਲ ਫੂਈਲੀ ਸੀ। 4600 ਗਰੀਬ ਲੋਕਾਂ ਦੀ ਘਰਾਂ ਦੀ, ਕੱਚੇ ਮਕਾਨਾਂ ਦੀ ਪੱਕੀ ਛੱਤ ਪਾਉਣ ਵਾਸਤੇ ਉਹ ਫਾਈਲ ਸੀ, ਜਿਹੜੀ ਮੈਨੂੰ ਲੱਗਦਾ ਭਗਵੰਤ ਮਾਨ ਨੇ ਇਹਨੂੰ ਫੜਾਤੀ ਤੇ ਧੰਨੇ ਨੇ ਫੜਾਤੀ। ਉਹ ਧੰਨੇ ਦਾ ਕੀ ਨਾਂ ਦੱਸਿਆ ਯਾਰ ਇੱਕ ਤਾਂ ਨਾਂ?
ਇੰਦਰਪਾਲ ਸਿੰਘ।
ਇੰਦਰਪਾਲ ਸਿੰਘ, ਇੰਦਰ ਦੇਵਤਾ ਜੀ ਹੋਏ ਤੇ ਮਿਹਰਬਾਨ ਤੇ ਭਾਈ ਸਾਹਿਬ ਉਹ ਲੱਗ ਗਿਆ Chief Information Commissioner. Election Commission should remove him. Inquiry ਹੋਵੇ ਇਹ ਜਿਹਦੀ। He in a sitting in a constitutional post is working for Aam Aadmi Party. ਸਾਰੀ ਤੁਸੀਂ ਫੋਨ ਕਾਲ ਡਿਟੇਲ ਸੀਲ ਕਰ ਲਓ, ਉਹਦੀ ਇਨਕੁਆਇਰੀ ਕਰਾ ਲਓ ਤੁਹਾਡੇ ਸਾਹਮਣੇ। ਅੱਜ ਉਹ ਵੀ ਹੁਸ਼ਿਆਰਪੁਰ ਦਾ ਰਹਿਣ ਵਾਲਾ ਤੇ ਭਾਈ ਸਾਹਿਬ ਚੱਬੇਵਾਲ ਸਾਹਿਬ ਵੀ ਹੁਸ਼ਿਆਰਪੁਰ 'ਚ ਰਹਿਣ ਵਾਲੇ। ਹੁਣ ਜਿਹੜੇ ਖਿਲਾਫ ਐਡੀ ਫਾਈਲ ਤਿਆਰ ਸੀ, ਉਹਨੂੰ ਕਿਹਾ, ਦੇਖੋ ਕਿੱਡੇ ਖੁਸ਼ ਹੋ ਕੇ ਜੱਫੀਆਂ ਪਾ ਰਹੇ। ਉਹਨੂੰ ਇਸ ਗੱਲ ਦੀ ਖੁਸ਼ੀ ਚੱਬੇਵਾਲ ਸਾਹਿਬ ਨੂੰ ਵੀ ਕਲੀਨ ਚਿੱਟ ਮਿਲ ਗਈ। ਉਹਨੂੰ ਇਸ ਗੱਲ ਦੀ ਖੁਸ਼ੀ ਕਿ ਮੇਰੇ ਕੋਲ ਹੁਸ਼ਿਆਰਪੁਰ ਕੋਈ ਕੈਂਡੀਡੇਟ ਨਹੀਂ ਸੀ, ਸਾਡੇ ਕੋਲ ਕੈਂਡੀਡੇਟ ਆ ਗਿਆ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ 10 ਸਾਲ ਦੀ ਸਜ਼ਾ ਹੋਣੀ ਚਾਹੀਦੀ ਸੀਗੀ।
ਦਲਿਤ ਵਰਗ ਨੂੰ ਇਹ ਬਿਲੋਂਗ ਕਰਦੇ ਆ, ਚੱਬੇਵਾਲ ਸਾਹਿਬ ਦਲਿਤ ਵਰਗ ਨੂੰ ਬਿਲੋਂਗ ਕਰਦੇ ਆ, ਦਲਿਤਾਂ ਨਾਲ ਠੱਗੀ ਮਾਰੀ ਜਾਂਦੀ ਹੈ, ਤਾਂ ਹੁਣ ਉਸੇ ਐਸਸੀ ਸੀਟ ਹੁਸ਼ਿਆਰਪੁਰ ਤੇ ਉਹਨਾਂ ਨੂੰ ਕੈਂਡੀਡੇਟ ਬਣਾਉਣ ਦੀ ਗੱਲਬਾਤ ਕਹੀ ਜਾਂਦੀ ਹੈ। ਤੁਹਾਨੂੰ ਲੱਗਦਾ ਕਿ ਇਸ ਤਰੀਕੇ ਦੀ ਅਗਰ ਉਹਨਾਂ ਨੇ ਕਰਪਸ਼ਨ ਕੀਤੀ ਤਾਂ ਉਹਨਾਂ ਨੂੰ ਹੁਸ਼ਿਆਰਪੁਰ ਤੋਂ ਕੈਂਡੀਡੇਟ ਖੜਾ ਕਰ ਸਕਦੇ?
ਦੇਖੋ, ਇਹਦੇ 'ਚ ਬੜਾ ਤੁਹਾਡਾ ਇੰਪੋਰਟੈਂਟ ਸਵਾਲ ਹੈ ਔਰ ਮੈਂ ਥੋੜੀ ਜਿਹੀ ਗੱਲ ਪਹਿਲਾਂ ਕਰਕੇ ਰਹਿ ਗਿਆ। ਦਲਿਤ ਡਿਪਟੀ ਸੀਐਮ ਬਣਾਉਣ ਦੀ ਗੱਲ ਸੁਖਵਿੰਦਰ ਕੋਟਲੀ ਨੇ ਕੀਤੀ ਤੇ ਉਹਨੂੰ ਇਹ ਕਹਿਤਾ ਕਿ ਇਹਨੂੰ ਤਾਂ ਦੌਰਾ ਪੈ ਗਿਆ, ਇਹਨੂੰ ਜੁੱਤੀ ਸੰਘਾਓ ਮੇਰੀ। ਜੇ ਦਲਿਤ ਭਾਈਚਾਰੇ ਦੀ ਕੋਈ ਗੱਲ ਕਰੇ, ਜਿਹੜਾ ਦਲਿਤ ਭਾਈਚਾਰੇ ਨੂੰ ਠੱਗੇ ਚੱਬੇਵਾਲ ਸਾਹਿਬ ਵਰਗੇ, ਔਰ ਉਹਦੀ ਇਨਕੁਆਇਰੀ ਕੌਣ ਕਰੇ? ਇੱਕ ਓਨੈਸਟ ਡੀਸੀ, ਜਿਹੜੇ again belongs to scheduled caste community, Sandeep Hans ji, ਜਿਹਨੂੰ ਅੱਜ ਇਹਨਾਂ ਨੇ ਤਿੰਨ ਤਿੰਨ ਵੱਡੇ ਮਹਿਕਮਿਆਂ ਦੇ ਚਾਰਜ ਦਿੱਤੇ, ਉਹ ਇਨਕੁਆਇਰੀ ਕਰੇ। ਕਿਉਂ? ਕਿਉਂਕਿ ਉਹਨੂੰ ਦਰਦ ਹੋਇਆ ਕਿ he has cheated the poorest of the poor. ਦਲਿਤ ਭਾਈਚਾਰੇ ਨੂੰ ਇਹਨੇ ਚੀਟ ਕੀਤਾ। ਉਹਦੀ ਇਨਕੁਆਇਰੀ ਤਾਂ ਪਾਤੀ ਕੂੜੇਦਾਨ 'ਚ ਤੇ ਇਹਨੂੰ ਲਿਆ ਕੇ ਆਹ ਸਨਮਾਨਿਤ ਕਰ ਰਿਹਾ। ਤੇ ਕੀ ਇਹਨਾਂ ਦਲਿਤ ਭਰਾਵਾਂ ਪ੍ਰਤੀ ਕੀ ਸੋਚ ਹੈ? ਕੀ ਇਹਨਾਂ ਨੇ ਦੇਣਾ ਦਲਿਤ ਭਰਾਵਾਂ ਨੂੰ? ਇਹ ਫੋਟੋ ਸਭ ਕੁਝ ਜੱਗ ਜ਼ਾਹਰ ਕਰ ਰਹੀ ਹੈ, ਆਹ ਇਨਕੁਆਇਰੀ ਰਿਪੋਰਟ ਜੱਗ ਜ਼ਾਹਰ ਕਰ ਰਹੀ ਹੈ।
ਕੈਂਡੀਡੇਟ ਬਣਾਉਣਾ ਚਾਹੀਦਾ ਕਿ ਨਹੀਂ ਬਣਾਉਣਾ?
ਨਹੀਂ ਬਣਾਉਣਾ, ਇਹਨੂੰ ਤਾਂ ਜੇਲ੍ਹ 'ਚ ਦੇਣਾ ਚਾਹੀਦਾ ਔਰ ਜਿਹੜੇ ਇਹਦੀ ਮਦਦ ਕਰ ਰਹੇ ਆ ਉਹਨਾਂ ਨੂੰ ਵੀ ਜੇਲ੍ਹ 'ਚ ਦੇਣਾ ਚਾਹੀਦਾ, ਚਾਹੇ ਉਹ ਭਗਵੰਤ ਮਾਨ ਹੈ, ਚਾਹੇ ਉਹ ਧੰਨਾ ਇੰਦਰਪਾਲ, ਕੀ ਨਾਂ ਉਹਦਾ, ਇੰਦਰਪਾਲ ਹੈ, ਪਤਾ ਨਹੀਂ ਗੁਰਇਕਬਾਲ ਹੈ, ਇੰਦਰਪਾਲ ਹੈ, ਜਿਹੜਾ ਵੀ ਹੈ ਉਹਦਾ, ਉਹਨੂੰ ਵੀ ਫੜ ਕੇ ਅੰਦਰ ਦੇਣਾ ਚਾਹੀਦਾ।
ਉਹੀ। ਇੰਦਰਪਾਲ।
ਸਰ, ਜਿਵੇਂ ਤੁਸੀਂ ਦੱਸ ਰਹੇ ਹੋ ਕਿ
ਔਰ ਇਹਦੇ 'ਚ ਤਾਂ ਦੇਖੋ, ਇਹ ਜੁਆਇਨਿੰਗ ਦਾ ਅਸਲ ਸ਼੍ਰੇਅ ਵਿਜੀਲੈਂਸ ਮਹਿਕਮੇ ਨੂੰ ਤੇ ਇਹਨਾਂ ਅਫਸਰਾਂ ਨੂੰ ਮੈਂ ਦੇ ਸਕਦਾ ਜਿਨ੍ਹਾਂ ਨੇ ਇਨਕੁਆਇਰੀ ਕੀਤੀ। ਜੇ ਕਿਤੇ ਕਲੀਨ ਚਿੱਟ ਦਿੱਤੀ ਹੁੰਦੀ ਤੇ ਇਹ ਕਿਤੇ ਆਉਂਦਾ ਸੀ ਇਹਨਾਂ ਕੋਲ? ਮਤਲਬ ਇਹ ਤਾਂ ਹਾਲ ਹੈ। ਹੁਣ ਉਹ ਅਫਸਰਾਂ ਦਾ ਕੀ ਬਣੂ? ਸਮ ਅਫਸਰ ਜਿਨ੍ਹਾਂ ਨੇ ਸਹੀ ਕੰਮ ਕੀਤਾ, ਹੁਣ ਉਹਨਾਂ ਜਦੇ ਆਮ ਆਦਮੀ ਪਾਰਟੀ 'ਚ ਚਲੇ ਗਿਆ ਤੇ ਉਹਨਾਂ ਦਾ ਇੱਕ ਅਨਮੋਲ ਹੀਰਾ ਬਣ ਗਿਆ, ਤੇ ਫਿਰ ਹੁਣ ਮੁੜ ਕੇ ਤਾਂ ਇਹਨਾਂ ਅਫਸਰਾਂ ਦੀ ਐਸੀ ਤੈਸੀ ਫਿਰ ਰਹੀ ਆ। ਇਹ ਤਾਂ ਹਾਲਾਤ ਹੈ।
ਜਿਵੇਂ।